ਮਾਨ ਸਾਹਿਬ ਨੇ ਨਾਰਾ ਦਿੱਤਾ ਤੇਰਾਂ ਜ਼ੀਰੋ, ਸੋ ਅਸੀਂ ਜਿੱਤਾਂਗੇ ਤੇਰਾਂ ਦੀਆਂ ਤੇਰਾਂ ਸੀਟਾਂ। ਪੂਰੀ ਮਿਹਨਤ ਕਰ ਰਹੇ ਹਾਂ ਤੇ ਲੋਕਾਂ ਦੇ ਕੰਮ ਹੋਏ ਨੇ, ਲੋਕਾਂ ਨੂੰ ਯਕੀਨ ਹੈ ਕਿ ਤੇਰਾਂ ਸੀਟਾਂ। ਦੇਖੋ ਜੀ, ਸਰਕਾਰ ਵੀ ਉਹਦੇ ਤੇ ਕੰਮ ਕਰ ਰਹੀ ਹੈ ਤੇ ਜੇ ਸੈਂਟਰ 'ਚ ਸਾਡੇ ਨੁਮਾਇੰਦੇ ਜਾਣਗੇ, ਉੱਥੇ ਜਾ ਕੇ ਆਪਣੀ ਆਵਾਜ਼ ਵੀ ਉਠਾਉਣਗੇ ਤੇ ਜਿਹੜਾ ਵੀ ਬਣਦਾ ਹੱਕ ਹੈ, ਉਹ ਘੱਗਰ ਲਈ ਵੀ ਹੋ ਗਿਆ, ਸਨੌਰ ਹਲਕੇ ਲਈ ਵੀ ਹੋ ਗਿਆ, ਲੈ ਕੇ ਆਉਣਗੇ।
ਮੈਮ, ਅੱਜ ਦਾ ਪ੍ਰੋਗਰਾਮ ਦੇ ਬਾਰੇ ਕੀ ਹੈ, ਕਿਵੇਂ ਦਾ ਹੁੰਗਾਰਾ ਮਿਲਿਆ ਲੋਕਾਂ ਦਾ?
ਦੇਖੋ, ਹਲਕਾ ਸਨੌਰ ਨਿਵਾਸੀਆਂ ਨੇ ਇੰਨਾ ਪਿਆਰ ਬਖਸ਼ਿਆ, ਇੰਨਾ ਮਾਣ ਬਖਸ਼ਿਆ, ਇੰਨਾ ਇਕੱਠ ਸੀ, ਤੁਸੀਂ ਆਪ ਸਭ ਨੇ ਦੇਖਿਆ। ਸੋ ਇਹਨਾਂ ਦਾ ਵਿਸ਼ਵਾਸ ਹੋ ਗਿਆ, ਯਕੀਨੀ ਹੋ ਗਿਆ, ਇੱਥੋਂ ਜਿੱਤ ਰਹੇ ਨੇ ਪਟਿਆਲਾ ਸੀਟ ਭਾਰੀ ਬਹੁਮਤ ਨਾਲ।
ਰੈਲੀ ਦਿਖਾਈ ਦੇ ਰਹੀ ਹੈ, ਜਿੱਦਾਂ ਰਾਹੁਲ ਗਾਂਧੀ ਨੇ ਕਹਿੰਦੇ ਪੂਰੇ ਪੰਜਾਬ ਤੋਂ ਇਕੱਠ ਕੀਤਾ ਤੇ ਕੱਲਾ ਹਲਕਾ ਸਨੌਰ ਦਾ
ਦੇਖੋ ਜੀ, ਇਹ ਤਾਂ ਪਿਆਰ ਹੈ ਹਲਕਾ ਸਨੌਰ ਨਿਵਾਸੀਆਂ ਦਾ, ਪਠਾਨ ਮਾਜਰਾ ਜੀ ਲਈ ਵੀ ਤੇ ਭਗਵੰਤ ਮਾਨ ਜੀ ਲਈ ਵੀ, ਜੋ ਆਪ ਮੁਹਾਰੇ ਚੱਲ ਕੇ ਇੰਨੀ ਗਰਮੀ 'ਚ ਧੁੱਪ ਨਹੀਂ ਦੇਖਦੇ, ਛਾਂ ਨਹੀਂ ਦੇਖਦੇ, ਇੰਨੇ ਵਲੰਟੀਅਰਸ ਆਏ ਹੋਏ ਆ ਤੇ ਤਿਆਰ ਨੇ ਵੀ ਨਾਲ ਚੱਲੀਏ। ਬਿਲਕੁਲ ਜੀ।
ਕਿਸ ਤਰ੍ਹਾਂ ਦੇ ਮਤਲਬ ਜਿਹੜਾ ਹੁਣ ਤੇਰਾਂ ਦੀਆਂ ਤੇਰਾਂ ਜ਼ੀਰੋ ਦਾ ਕਰਕੇ?
ਦੇਖੋ ਜੀ, ਮਾਨ ਸਾਹਿਬ ਨੇ ਨਾਰਾ ਦਿੱਤਾ ਤੇਰਾਂ ਜ਼ੀਰੋ, ਸੋ ਅਸੀਂ ਜਿੱਤਾਂਗੇ ਤੇਰਾਂ ਦੀਆਂ ਤੇਰਾਂ ਸੀਟਾਂ। ਪੂਰੀ ਮਿਹਨਤ ਕਰ ਰਹੇ ਹਾਂ ਤੇ ਲੋਕਾਂ ਦੇ ਕੰਮ ਹੋਏ ਨੇ, ਲੋਕਾਂ ਨੂੰ ਯਕੀਨ ਹੈ ਕਿ ਤੇਰਾਂ ਸੀਟਾਂ ਜਿੱਤਣਗੀਆਂ।
ਇੱਥੋਂ ਜਿੱਤਦੇ ਨੇ ਤਾਂ ਪਟਿਆਲੇ ਦਾ ਘੱਗਰ ਦੀ ਸਭ ਤੋਂ ਵੱਡੀ ਪ੍ਰੋਬਲਮ ਦਾ ਕੁਝ ਸਪੈਸ਼ਲ?
ਦੇਖੋ ਜੀ, ਸਰਕਾਰ ਵੀ ਉਹਦੇ ਤੇ ਕੰਮ ਕਰ ਰਹੀ ਹੈ ਤੇ ਜੇ ਸੈਂਟਰ 'ਚ ਸਾਡੇ ਨੁਮਾਇੰਦੇ ਜਾਣਗੇ, ਉੱਥੇ ਜਾ ਕੇ ਤੇ ਜਿਹੜਾ ਵੀ ਬਣਦਾ ਹੱਕ ਹੈ, ਉਹ ਘੱਗਰ ਲਈ ਵੀ ਹੋ ਗਿਆ, ਸਨੌਰ ਹਲਕੇ ਲਈ ਵੀ ਹੋ ਗਿਆ, ਲੈ ਕੇ ਆਉਣਗੇ।
ਇਹ ਲੋਕਾਂ ਦਾ ਪਿਆਰ ਆ, ਮਾਨ ਸਾਹਿਬ ਨੂੰ ਲੋਕ ਪਿਆਰ ਕਰਦੇ ਨੇ। ਮਾਨ ਸਾਹਿਬ ਦੇ ਨਾਂ ਤੇ, ਮਾਨ ਸਾਹਿਬ ਦੇ ਪਰਿਵਾਰ ਦੇ ਨਾਂ ਤੇ ਇਹ ਸਭ ਜਿਹੜਾ ਇਕੱਠ ਹੋਇਆ ਆ। ਮੈਂ ਸਾਰੇ ਹਲਕਾ ਸਨੌਰ ਵਾਸੀਆਂ ਦਾ, ਆਪਣੇ ਯਾਰਾਂ ਦੋਸਤਾਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰਾ ਬਹੁਤ ਵੱਡਾ ਸਾਥ ਦਿੱਤਾ।
ਮੈਮ, ਅੱਜ ਦਾ ਪ੍ਰੋਗਰਾਮ ਦੇ ਬਾਰੇ ਕੀ ਹੈ, ਕਿਵੇਂ ਦਾ ਹੁੰਗਾਰਾ ਮਿਲਿਆ ਲੋਕਾਂ ਦਾ?
ਦੇਖੋ, ਹਲਕਾ ਸਨੌਰ ਨਿਵਾਸੀਆਂ ਨੇ ਇੰਨਾ ਪਿਆਰ ਬਖਸ਼ਿਆ, ਇੰਨਾ ਮਾਣ ਬਖਸ਼ਿਆ, ਇੰਨਾ ਇਕੱਠ ਸੀ, ਤੁਸੀਂ ਆਪ ਸਭ ਨੇ ਦੇਖਿਆ। ਸੋ ਇਹਨਾਂ ਦਾ ਵਿਸ਼ਵਾਸ ਹੋ ਗਿਆ, ਯਕੀਨੀ ਹੋ ਗਿਆ ਵੀ ਡਾਕਟਰ ਬਲਬੀਰ ਜੀ ਇੱਥੋਂ ਜਿੱਤ ਰਹੇ ਨੇ ਪਟਿਆਲਾ ਸੀਟ ਭਾਰੀ ਬਹੁਮਤ ਨਾਲ।
ਰੈਲੀ ਦਿਖਾਈ ਦੇ ਰਹੀ ਹੈ, ਜਿੱਦਾਂ ਰਾਹੁਲ ਗਾਂਧੀ ਨੇ ਕਹਿੰਦੇ ਪੂਰੇ ਪੰਜਾਬ ਤੋਂ ਇਕੱਠ ਕੀਤਾ ਤੇ ਕੱਲਾ ਹਲਕਾ ਸਨੌਰ ਦਾ।
ਦੇਖੋ ਜੀ, ਇਹ ਤਾਂ ਪਿਆਰ ਹੈ ਹਲਕਾ ਸਨੌਰ ਨਿਵਾਸੀਆਂ ਦਾ, ਪਠਾਨ ਮਾਜਰਾ ਜੀ ਲਈ ਵੀ ਤੇ ਭਗਵੰਤ ਮਾਨ ਜੀ ਲਈ ਵੀ, ਜੋ ਆਪ ਮੁਹਾਰੇ ਚੱਲ ਕੇ ਇੰਨੀ ਗਰਮੀ 'ਚ ਧੁੱਪ ਨਹੀਂ ਦੇਖਦੇ, ਛਾਂ ਨਹੀਂ ਦੇਖਦੇ, ਇੰਨੇ ਵਲੰਟੀਅਰਸ ਆਏ ਹੋਏ ਆ ਤੇ ਤਿਆਰ ਨੇ ਵੀ ਨਾਲ ਚੱਲੀਏ। ਬਿਲਕੁਲ ਜੀ।
ਕਿਸ ਤਰ੍ਹਾਂ ਦੇ ਮਤਲਬ ਜਿਹੜਾ ਹੁਣ ਤੇਰਾਂ ਦੀਆਂ ਤੇਰਾਂ ਜ਼ੀਰੋ ਦਾ ਕਰਕੇ?
ਦੇਖੋ ਜੀ, ਮਾਨ ਸਾਹਿਬ ਨੇ ਨਾਰਾ ਦਿੱਤਾ ਤੇਰਾਂ ਜ਼ੀਰੋ, ਸੋ ਅਸੀਂ ਜਿੱਤਾਂਗੇ ਤੇਰਾਂ ਦੀਆਂ ਤੇਰਾਂ ਸੀਟਾਂ। ਪੂਰੀ ਮਿਹਨਤ ਕਰ ਰਹੇ ਹਾਂ ਤੇ ਲੋਕਾਂ ਦੇ ਕੰਮ ਹੋਏ ਨੇ, ਲੋਕਾਂ ਨੂੰ ਯਕੀਨ ਹੈ ਕਿ ਤੇਰਾਂ ਸੀਟਾਂ ਜਿੱਤਣਗੀਆਂ।
ਇੱਥੋਂ ਜਿੱਤਦੇ ਨੇ ਤਾਂ ਪਟਿਆਲੇ ਦਾ ਘੱਗਰ ਦੀ ਸਭ ਤੋਂ ਵੱਡੀ ਪ੍ਰੋਬਲਮ ਦਾ ਕੁਝ ਸਪੈਸ਼ਲ?
ਦੇਖੋ ਜੀ, ਸਰਕਾਰ ਵੀ ਉਹਦੇ ਤੇ ਕੰਮ ਕਰ ਰਹੀ ਹੈ ਤੇ ਜੇ ਸੈਂਟਰ 'ਚ ਸਾਡੇ ਨੁਮਾਇੰਦੇ ਜਾਣਗੇ, ਉੱਥੇ ਜਾ ਕੇ ਆਪਣੀ ਆਵਾਜ਼ ਵੀ ਉਠਾਉਣਗੇ ਤੇ ਜਿਹੜਾ ਵੀ ਬਣਦਾ ਹੱਕ ਹੈ, ਉਹ ਘੱਗਰ ਲਈ ਵੀ ਹੋ ਗਿਆ, ਸਨੌਰ ਹਲਕੇ ਲਈ ਵੀ ਹੋ ਗਿਆ, ਲੈ ਕੇ ਆਉਣਗੇ।
ਇਹ ਲੋਕਾਂ ਦਾ ਪਿਆਰ ਆ, ਮਾਨ ਸਾਹਿਬ ਨੂੰ ਲੋਕ ਪਿਆਰ ਕਰਦੇ ਨੇ। ਮਾਨ ਸਾਹਿਬ ਦੇ ਨਾਂ ਤੇ, ਮਾਨ ਸਾਹਿਬ ਦੇ ਪਰਿਵਾਰ ਦੇ ਨਾਂ ਤੇ ਇਹ ਸਭ ਜਿਹੜਾ ਇਕੱਠ ਹੋਇਆ ਆ। ਮੈਂ ਸਾਰੇ ਹਲਕਾ ਸਨੌਰ ਵਾਸੀਆਂ ਦਾ, ਆਪਣੇ ਯਾਰਾਂ ਦੋਸਤਾਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰਾ ਬਹੁਤ ਵੱਡਾ ਸਾਥ ਦਿੱਤਾ।